ਬਸ ਫਰਕ ਇੰਨਾ ਵਾ ਕਿ ਮੈਂ ਮਰੀ ਨਹੀਂ ਆ, ਉਹ ਮਰ ਗਈ ਸੀ ਤੇ ਮੈਂ ਮਰੀ ਨਹੀਂ ਆ, ਤੇ ਇਸ ਕਰਕੇ ਤੁਹਾਨੂੰ ਲੱਗ ਰਿਹਾ ਮੈਂ ਅੱਖਾਂ 'ਚ ਚੁੱਭ ਰਹੀ ਆ। ਜੇ ਮੈਂ ਮਰ ਜਾਂਦੀ, ਫਿਰ ਤੁਸੀਂ ਮੇਰੀਆਂ ਮਗਰੋਂ ਤਾਰੀਫਾਂ ਕਰਨੀਆਂ ਸੀ, ਤੇ ਹੁਣ ਤੁਸੀਂ ਮੇਰੇ ਆਪੋਜ਼ਿਟ ਖੜੇ ਹੋ ਗਏ। ਇਹ Boycott ਕਰ ਦੇਣ ਤੇ ਜਿੱਦਣ ਮੈਂ ਬੁੱਢੀ ਹੋ ਗਈ, ਉਦਣ ਵੀ ਤਾਂ Boycott ਮੇਰਾ ਹੋਣਾ ਹੀ ਆ। ਮੈਂ ਕਿਹੜਾ ਸਾਰੀ ਉਮਰ ਨੱਚਣਾ?
ਘਬਰਾਉਣਾ ਨਹੀਂ।
ਬਿਲਕੁਲ, ਮੈਂ ਸਾਰੀ ਉਮਰ ਨੱਚਣਾ ਥੋੜੀ ਆ, ਠੀਕ ਆ ਨਾ? ਇਹ Boycott ਕਿਸ ਚੀਜ਼ ਦਾ ਕਰ ਦੇਣਗੇ? ਮੇਰੀ ਰੋਟੀ, ਮੇਰੀ ਜ਼ੁਬਾਨ ਵੱਢ ਦੇਣਗੇ ਕਿ ਮੈਂ ਰੋਟੀ ਨਾ ਖਾ ਸਕਾਂ? ਇਹ ਹੋ ਹੀ ਨਹੀਂ ਸਕਦਾ। ਇਹ ਲਾਈਨ ਜਿਹੜੀ ਨਾ ਕੰਪੀਟੀਸ਼ਨ ਦੀ ਆ, ਜਿੱਥੇ ਇਹ ਸਾਡੀਆਂ ਦੀਦੀਆਂ ਹੁੰਦੀਆਂ ਸੀਗੀਆਂ, ਪ੍ਰਧਾਨ ਜਿਹਨੂੰ ਕਹਿ ਦਿੰਦੇ, ਇਹ ਸਾਡੀਆਂ ਦੀਦੀਆਂ ਹੁੰਦੀਆਂ ਸੀਗੀਆਂ ਤੇ ਉਦੋਂ ਇਹ ਵੱਡੀਆਂ ਦੀਦੀਆਂ ਸੀਗੀਆਂ ਤੇ ਅਸੀਂ ਛੋਟੇ ਆਰਟਿਸਟ ਸੀਗੇ। ਤੇ ਹੁਣ ਜਦੋਂ ਕੋਈ ਅਲੱਗ ਡਿਮਾਂਡ ਕਰ ਦਿੰਦਾ ਵਾ, ਇਹਨਾਂ ਤੋਂ ਅਲੱਗ, ਕੀ ਕਹਿੰਦੇ ਆ, ਜ਼ਿਆਦਾ ਪੇਮੈਂਟ ਮਿਲਣ ਲੱਗ ਜਾਂਦੀ ਆ ਮਾਰਕੀਟ 'ਚ, ਤੇ ਫਿਰ ਇਹਨਾਂ ਨੂੰ ਇਹ ਹੁੰਦਾ ਵਾ ਕਿ ਇਹ ਅੱਗੇ ਕਿਵੇਂ ਲੰਘ ਗਈ, ਇਹ ਲੱਤਾਂ ਖਿੱਚਣ ਤੇ ਆਏ ਹੋਏ ਨੇ। ਤੇ ਬਾਕੀ ਦੇਖੋ ਜੀ, ਇਹ Boycott ਕਰ ਦੇਣ ਤੇ ਜਿੱਦਣ ਮੈਂ ਬੁੱਢੀ ਹੋ ਗਈ, ਉਦਣ ਵੀ ਤਾਂ Boycott ਮੇਰਾ ਹੋਣਾ ਹੀ ਆ। ਮੈਂ ਕਿਹੜਾ ਸਾਰੀ ਉਮਰ ਨੱਚਣਾ?
ਘਬਰਾਉਣਾ ਨਹੀਂ ਹੈ।
ਬਿਲਕੁਲ, ਮੈਂ ਸਾਰੀ ਉਮਰ ਨੱਚਣਾ ਥੋੜੀ ਆ, ਠੀਕ ਆ ਨਾ? ਇਹ Boycott ਕਿਸ ਚੀਜ਼ ਦਾ ਕਰ ਦੇਣਗੇ? ਮੇਰੀ ਰੋਟੀ, ਮੇਰੀ ਜ਼ੁਬਾਨ ਵੱਢ ਦੇਣਗੇ ਕਿ ਮੈਂ ਰੋਟੀ ਨਾ ਖਾ ਸਕਾਂ? ਇਹ ਹੋ ਹੀ ਨਹੀਂ ਸਕਦਾ। ਬਸ ਫਰਕ ਇੰਨਾ ਵਾ ਕਿ ਮੈਂ ਮਰੀ ਨਹੀਂ ਆ, ਉਹ ਮਰ ਗਈ ਸੀ ਤੇ ਮੈਂ ਮਰੀ ਨਹੀਂ ਆ, ਤੇ ਇਸ ਕਰਕੇ ਤੁਹਾਨੂੰ ਲੱਗ ਰਿਹਾ ਮੈਂ ਅੱਖਾਂ 'ਚ ਚੁੱਭ ਰਹੀ ਆ। ਜੇ ਮੈਂ ਮਰ ਜਾਂਦੀ, ਫਿਰ ਤੁਸੀਂ ਮੇਰੀਆਂ ਮਗਰੋਂ ਤਾਰੀਫਾਂ ਕਰਨੀਆਂ ਸੀ, ਤੇ ਹੁਣ ਤੁਸੀਂ ਮੇਰੇ ਆਪੋਜ਼ਿਟ ਖੜੇ ਹੋ ਗਏ। ਇਹ Boycott ਕਰ ਦੇਣ ਤੇ ਜਿੱਦਣ ਮੈਂ ਬੁੱਢੀ ਹੋ ਗਈ, ਉਦਣ ਵੀ ਤਾਂ Boycott ਮੇਰਾ ਹੋਣਾ ਹੀ ਆ। ਮੈਂ ਕਿਹੜਾ ਸਾਰੀ ਉਮਰ ਨੱਚਣਾ?
ਘਬਰਾਉਣਾ ਨਹੀਂ।
ਬਿਲਕੁਲ, ਮੈਂ ਸਾਰੀ ਉਮਰ ਨੱਚਣਾ ਥੋੜੀ ਆ, ਠੀਕ ਆ ਨਾ? ਇਹ Boycott ਕਿਸ ਚੀਜ਼ ਦਾ ਕਰ ਦੇਣਗੇ? ਮੇਰੀ ਰੋਟੀ, ਮੇਰੀ ਜ਼ੁਬਾਨ ਵੱਢ ਦੇਣਗੇ ਕਿ ਮੈਂ ਰੋਟੀ ਨਾ ਖਾ ਸਕਾਂ? ਇਹ ਹੋ ਹੀ ਨਹੀਂ ਸਕਦਾ। ਇਹ ਲਾਈਨ ਜਿਹੜੀ ਨਾ ਕੰਪੀਟੀਸ਼ਨ ਦੀ ਆ, ਜਿੱਥੇ ਇਹ ਸਾਡੀਆਂ ਦੀਦੀਆਂ ਹੁੰਦੀਆਂ ਸੀਗੀਆਂ, ਪ੍ਰਧਾਨ ਜਿਹਨੂੰ ਕਹਿ ਦਿੰਦੇ, ਇਹ ਸਾਡੀਆਂ ਦੀਦੀਆਂ ਹੁੰਦੀਆਂ ਸੀਗੀਆਂ ਤੇ ਉਦੋਂ ਇਹ ਵੱਡੀਆਂ ਦੀਦੀਆਂ ਸੀਗੀਆਂ ਤੇ ਅਸੀਂ ਛੋਟੇ ਆਰਟਿਸਟ ਸੀਗੇ। ਤੇ ਹੁਣ ਜਦੋਂ ਕੋਈ ਅਲੱਗ ਡਿਮਾਂਡ ਕਰ ਦਿੰਦਾ ਵਾ, ਇਹਨਾਂ ਤੋਂ ਅਲੱਗ, ਕੀ ਕਹਿੰਦੇ ਆ, ਜ਼ਿਆਦਾ ਪੇਮੈਂਟ ਮਿਲਣ ਲੱਗ ਜਾਂਦੀ ਆ ਮਾਰਕੀਟ 'ਚ, ਤੇ ਫਿਰ ਇਹਨਾਂ ਨੂੰ ਇਹ ਹੁੰਦਾ ਵਾ ਕਿ ਇਹ ਅੱਗੇ ਕਿਵੇਂ ਲੰਘ ਗਈ, ਇਹ ਲੱਤਾਂ ਖਿੱਚਣ ਤੇ ਆਏ ਹੋਏ ਨੇ। ਤੇ ਬਾਕੀ ਦੇਖੋ ਜੀ, ਇਹ Boycott ਕਰ ਦੇਣ ਤੇ ਜਿੱਦਣ ਮੈਂ ਬੁੱਢੀ ਹੋ ਗਈ, ਉਦਣ ਵੀ ਤਾਂ Boycott ਮੇਰਾ ਹੋਣਾ ਹੀ ਆ। ਮੈਂ ਕਿਹੜਾ ਸਾਰੀ ਉਮਰ ਨੱਚਣਾ?
ਘਬਰਾਉਣਾ ਨਹੀਂ ਹੈ।
ਬਿਲਕੁਲ, ਮੈਂ ਸਾਰੀ ਉਮਰ ਨੱਚਣਾ ਥੋੜੀ ਆ, ਠੀਕ ਆ ਨਾ? ਇਹ Boycott ਕਿਸ ਚੀਜ਼ ਦਾ ਕਰ ਦੇਣਗੇ? ਮੇਰੀ ਰੋਟੀ, ਮੇਰੀ ਜ਼ੁਬਾਨ ਵੱਢ ਦੇਣਗੇ ਕਿ ਮੈਂ ਰੋਟੀ ਨਾ ਖਾ ਸਕਾਂ? ਇਹ ਹੋ ਹੀ ਨਹੀਂ ਸਕਦਾ।